ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਸ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਦੇ ਬਹੁਤ ਹੀ ਅਨੰਨ ਸੇਵਕ ਬਾਪੂ ਸੰਤੋਖ ਸਿੰਘ ਜੀ ਤੇ ਉਹਨਾਂ ਦੀ ਹੋਣਹਾਰ ਸੁਪੁੱਤਰੀ ਮੇਰੀ ਛੋਟੀ ਭੈਣ ਡਾਕਟਰ ਜਗਜੀਤ ਕੌਰ ਜੀ, ਜਿਹੜੇ ਕਿ ਹਰ ਸਾਲ ਸਾਡੇ ਜਿਹੜੇ ਧੂਫੀਏ ਸਿੰਘ ਨੇ, ਇਹਨਾਂ ਨੂੰ ਸਾਲ ਦੇ ਦੋ ਵਾਰੀ, ਇੱਕ ਵਾਰੀ ਗਰਮੀਆਂ ਵਾਲੇ ਤੇ ਇੱਕ ਵਾਰੀ ਸਰਦੀਆਂ ਵਾਲੇ ਕੱਪੜੇ ਦਿੰਦੇ ਨੇ, ਵਰਦੀਆਂ ਦਿੰਦੇ ਨੇ। ਮੇਰੇ ਕਹਿਣ ਤੋਂ ਭਾਵ ਆ, ਬਹੁਤ ਵੱਡੀ ਇਹਨਾਂ ਦੀ ਸੇਵਾ, ਜਿਹੜੇ ਸਾਡੇ ਗਰੀਬ ਸਿੱਖਾਂ ਦੀ ਇਹਨਾਂ ਦੀ ਇਹ ਮਦਦ ਕਰਦੇ ਨੇ। ਦੁਨੀਆ ਦੇ ਵਿੱਚ ਬਹੁਤ ਲੋਕਾਂ ਕੋਲ ਕਰੋੜਾਂ ਅਰਬਾਂ ਰੁਪਈਏ ਹੋਣਗੇ, ਪਰੰਤੂ ਬਾਪੂ ਸੰਤੋਖ ਸਿੰਘ ਜੀ ਤੇ ਭੈਣ ਜੀ ਦੇ ਉੱਤੇ ਮਹਾਰਾਜ ਦੀ ਅਪਾਰ ਕਿਰਪਾ ਹੈ, ਜਿਹੜੇ ਕਿ ਹਰ ਵਾਰੀ ਇਹ ਇਸ ਤਰ੍ਹਾਂ ਸੇਵਾ ਕਰਦੇ ਨੇ। ਇਹ ਗੁਰੂ ਸਾਹਿਬ ਦੀ ਉਹੀ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ, ਉਹ ਕਿਸੇ ਤੋਂ ਸੇਵਾ ਲੈਂਦੇ ਰਹਿਣ। ਮੇਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਕਿ ਮਹਾਰਾਜ ਕਿਰਪਾ ਕਰਿਓ, ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਬਾਪੂ ਸੰਤੋਖ ਸਿੰਘ ਜੀ ਹੋਰਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਣੀ ਤੇ ਭੈਣ ਜਗਮੀਤ ਕੌਰ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖ ਕੇ ਇਸ ਤਰ੍ਹਾਂ ਸੇਵਾਵਾਂ ਲੈਂਦੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।